ਸਵਾ ਲੱਖ ਕਰੋੜ ਰੁਪਈਆ ਹੋਰ ਕਰਜ਼ਾ ਲੈ ਲਿਆ। ਉਸ ਕਰਜ਼ੇ ਨਾਲ ਕੀਤਾ ਕੀ? ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਜਹਾਜ਼ ਉਡਾਏ, ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਹੈਲੀਕਾਪਟਰ ਉਡਾਏ, ਉਸ ਕਰਜ਼ੇ ਨਾਲ ਗੁਜਰਾਤ, ਮੱਧ ਪ੍ਰਦੇਸ਼, ਛੱਤੀਸਗੜ੍ਹ, ਗੋਆ, ਉੱਤਰ ਪ੍ਰਦੇਸ਼ ਅੰਦਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ। ਉਸ ਪੈਸੇ ਦੇ ਨਾਲ, ਪੰਜਾਬ ਦੇ ਪੈਸੇ ਨਾਲ ਦਿੱਲੀ ਜਾ ਕੇ ਇਲੈਕਸ਼ਨ ਲੜੀ। ਪੰਜਾਬ ਤੋਂ ਸ਼ਰਾਬ ਦੇ ਟਰੱਕਾਂ ਦੇ ਟਰੱਕ ਭਰ ਕੇ ਲਿਜਾ ਕੇ ਦਿੱਲੀ 'ਚ ਸੁੱਟੇ। ਇਹ ਕੰਮ ਕੀਤਾ। ਜਿਹਨਾਂ ਨੂੰ ਤੁਸੀਂ ਰਾਜ ਦਿੱਤਾ ਸੀਗਾ, ਉਹਨਾਂ ਨੇ ਤੁਹਾਨੂੰ ਲੁੱਟਦੇ ਵੀ ਪਏ ਨੇ ਤੇ ਕੁੱਟਦੇ ਵੀ ਪਏ ਨੇ ਤੇ ਪੰਜਾਬੀਅਤ ਖਤਮ ਕਰਦੇ ਪਏ ਆ। ਮੈਂ ਅੱਜ ਇਸ ਮੀਡੀਆ ਦੇ ਮਾਧਿਅਮ ਤੋਂ ਤਿੰਨ ਗੱਲ ਜਾਣਕਾਰੀਆਂ ਦੇਣਾ ਚਾਹੁੰਦਾ। ਮੈਂ ਜ਼ਰੂਰ ਚਾਹੁੰਦਾ ਕਿ ਤੁਹਾਨੂੰ ਮੌਕਾ ਮਿਲੇ, ਆਮ ਆਦਮੀ ਪਾਰਟੀ ਤੋਂ ਪੁੱਛੋ, ਬਾਰਾਂ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕਿਵੇਂ ਕੀ ਕੀ ਖਤਮ ਕੀਤਾ ਹੈ। ਪੰਜਾਬੀ ਟੀਚਰਾਂ ਦੀ ਭਰਤੀ ਖਤਮ ਕਰ ਦਿੱਤੀ। ਅੱਜ ਸਾਢੇ ਅੱਠ ਸੌ ਟੀਚਰਾਂ ਦੀਆਂ ਭਰਤੀਆਂ ਵੈਕੈਂਸੀਆਂ ਖਾਲੀ ਪਈਆਂ ਨੇ। ਪੰਜਾਬੀ ਨੂੰ ਆਪਸ਼ਨਲ ਲੈਂਗੁਏਜ ਕਰਤਾ, ਜਿਹੜੀ ਕਿ ਕੰਪਲਸਰੀ ਹੁੰਦੀ ਸੀ, ਉੱਥੋਂ ਆਪਸ਼ਨਲ ਕਰ ਦਿੱਤਾ। ਹਰ ਮੰਤਰੀ ਦੇ ਨਾਲ ਇੱਕ ਪੰਜਾਬੀ ਦਾ ਸਟੈਨੋ, ਵਜ਼ੀਰ ਦੇ ਨਾਲ ਇੱਕ ਸਟੈਨੋ ਲੱਗਦਾ ਸੀ ਪੰਜਾਬੀ ਦਾ, ਉਹ ਉਸ ਨੂੰ ਹਟਾ ਦਿੱਤਾ ਗਿਆ। ਪੰਜਾਬੀ ਅਕੈਡਮੀ ਦਾ ਗਲ ਘੁੱਟਣ ਦਾ ਕੰਮ ਕੀਤਾ। ਸੋ ਪੰਜਾਬੀ ਨੂੰ ਵੀ ਤੇ ਸਿੱਖੀ ਨੂੰ ਵੀ ਜੋ ਨੁਕਸਾਨ ਕੇਜਰੀਵਾਲ ਜੀ ਨੇ ਪਹੁੰਚਾਇਆ ਏ, ਉਹੀ ਕੰਮ ਹੁਣ ਦਿੱਲੀ 'ਚ ਉਹਨਾਂ ਨੇ ਆ ਕੇ ਪੰਜਾਬ ਸ਼ੁਰੂ ਕਰ ਦਿੱਤਾ। ਹੁਣ ਦੱਸੋ, ਕੇਜਰੀਵਾਲ ਦੱਸੇਗਾ ਕਿ ਪੰਜਾਬ ਦੇ ਸਕੂਲ ਕਿਵੇਂ ਚਲਾਉਣੇ ਨੇ? ਸਾਡੇ ਪੰਜਾਬ ਦੇ ਬਹਾਦਰ ਸਿੱਖਾਂ ਨੂੰ, ਪੰਜਾਬੀਆਂ ਨੂੰ ਇਹ ਕੇਜਰੀਵਾਲ ਦੱਸਿਆ ਦੱਸੇਗਾ ਕਿ ਕਿਤਨਾ ਪੜਾਉਣਾ ਹੈ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੇ ਦੁਨੀਆ ਨੂੰ ਪੜਾਇਆ ਜਾ ਕੇ।
ਸਿਰਸਾ ਸਾਹਿਬ, ਕਿੰਨੇ ਕਿੰਨੇ ਦੀ ਵੇਚੀ ਇਹਨਾਂ ਨੇ ਰਾਜ ਸਭਾ ਸੀਟ?
ਚਲੋ, ਤੁਹਾਨੂੰ ਸਭ ਨੂੰ ਪਤਾ, ਮੈਨੂੰ ਕਿਉਂ ਪੁੱਛਦੇ ਜੇ ਪਏ?
ਨਹੀਂ, ਤੁਸੀਂ ਦੱਸ ਦਿਓ।
ਤੁਹਾਨੂੰ ਸਭ ਨੂੰ ਪਤਾ ਹੈ।
ਤੁਸੀਂ ਤੁਸੀਂ ਨਹੀਂ, ਤੁਸੀਂ ਦੱਸ ਰਹੇ ਹੋ, ਨਹੀਂ ਪਤਾ ਲੱਗ ਜੀ, ਨਹੀਂ ਪਤਾ ਜੀ, ਤੁਸੀਂ ਦੱਸ ਦਿਓ ਥੋੜਾ।
ਤੇ ਮੈਂ ਤੇ ਨਹੀਂ, ਤੁਹਾਨੂੰ ਪਤਾ ਨਹੀਂ ਤੇ ਮੈਂ ਤੋਂ ਕਿਉਂ ਪੁੱਛਦੇ ਜੇ? ਮੈਂ ਕਿਹੜਾ
ਅੱਛਾ
ਸਿਰਸਾ ਸਾਹਿਬ,
ਮੈਂ ਕਿਹੜਾ ਮੁਨੀਮ ਸੀਗਾ ਜਿਹਨੂੰ ਪੈਸੇ ਲਏ?
ਸਿਰਸਾ ਸਾਹਿਬ, ਸਿਰਸਾ ਸਾਹਿਬ, ਸ਼ੀਸ਼ ਮਹਿਲ ਦੀ ਚਰਚਾ ਸਭ ਤੋਂ ਜ਼ਿਆਦਾ ਰਹੀ ਹੈ। ਹੁਣ ਸ਼ੀਸ਼ ਮਹਿਲ 'ਚ ਕੌਣ ਰਹੇਗਾ?
ਅਜਾਇਬ ਘਰ ਬਣਾਉਣ ਦੀ ਗੱਲ ਹੋ ਰਹੀ ਹੈ।
ਸ਼ੀਸ਼ ਮਹਿਲ 'ਚ ਅਰਵਿੰਦ ਕੇਜਰੀਵਾਲ ਜੀ ਦੀ ਯਾਦਾਂ ਰਹਿਣਗੀਆਂ, ਇਨਸਾਨ ਕੋਈ ਨਹੀਂ ਰਹਿ ਸਕਦਾ, ਉਹ ਰਹਿ ਹੀ ਨਹੀਂ ਸਕਦਾ। ਉਹ ਐਸਾ ਲਗਜ਼ਰੀਅਸ ਘਰ ਆ, ਬੰਦਾ ਤੇ ਆਮ ਬੰਦਾ ਤੇ ਉੱਥੇ ਜਾ ਕੇ ਕਮਲਾ ਜਾਊਗਾ। ਆਟੋਮੈਟਿਕ ਪੱਖੇ ਚੱਲ ਪੈਂਦੇ, ਆਵਾਜ਼ ਮਾਰੋ ਪੱਖਾ, ਪੱਖਾ ਜੀ ਚੱਲੋ, ਚੱਲ ਪੈਂਦਾ। ਪਰਦਾ ਜੀ ਹਟੋ, ਹਟ ਜਾਂਦਾ। ਟਾਇਲਟ ਸੀਟ ਜੀ ਖੁੱਲੋ, ਖੁੱਲ ਜਾਂਦਾ। ਪਰ ਆਏ ਕੋਈ ਮਾੜਾ ਬੰਦਾ ਤੇ ਕਰ ਨਹੀਂ ਸਕਦਾ।
ਤੇ ਉੱਥੇ ਫਿਰ ਕੀ ਹੁਣ ਕੋਈ
ਵੇਖਦੇ ਹਾਂ, ਉੱਥੇ ਮਿਊਜ਼ੀਅਮ ਬਣਾਵਾਂਗੇ ਉਹਨੂੰ ਕੀ ਕਰਾਂਗੇ ਤਾਂ ਕਿ ਲੋਕ ਵੇਖ ਲੈਣੇ ਨੇ ਕੀ ਹੁੰਦਾ।
ਅੱਛਾ, ਭਗਵੰਤ ਮਾਨ ਇੱਕ ਹੋਰ ਕਹਿ ਰਹੇ ਨੇ ਕਿ ਪੰਜਾਬ 'ਚ ਤੇ ਰਿਵਰਸ ਮਾਈਗ੍ਰੇਸ਼ਨ ਹੋ ਗਈ ਹੈ। ਪੰਜਾਬ 'ਚ ਸਭ ਤੋਂ ਜ਼ਿਆਦਾ ਨੌਕਰੀਆਂ ਪੂਰੇ ਦੇਸ਼ 'ਚ ਸਭ ਤੋਂ ਜ਼ਿਆਦਾ ਪੰਜਾਬ ਨੇ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੀ ਹੈ ਔਰ ਸਭ ਤੋਂ ਜ਼ਿਆਦਾ ਰੋਜ਼ਗਾਰ ਇੱਥੇ ਆਇਆ।
ਨਹੀਂ ਦਿੱਤਾ। ਦੇਖੋ ਤੁਸੀਂ ਰੋਜ਼ਗਾਰ, ਰਾਘਵ ਚੱਢਾ ਨੂੰ ਰੋਜ਼ਗਾਰ ਮਿਲ ਗਿਆ। ਤੁਹਾਡਾ ਮਹਾਮੰਤਰੀ ਦਾ ਕੀ ਨਾਮ ਆ ਅਬਸ਼ੋ ਦਾ? ਸੰਦੀਪ ਪਾਠਕ ਨੂੰ ਰੋਜ਼ਗਾਰ ਮਿਲ ਗਿਆ। ਪੰਦਰਾਂ ਪ੍ਰਭਾਰੀ ਉੱਥੋਂ ਲਿਆ ਕੇ ਲਾਤੇ, ਜ਼ੈਡ ਪਲੱਸ ਸਿਕਿਉਰਿਟੀ ਦੇਤੀ ਆਪਣੇ ਜਿਹੜਾ ਵੈਭਵ ਆ, ਜਿਹਨੂੰ ਉੱਥੇ ਲੋਕੀ ਚਪੇੜਾਂ ਨਾਲ ਕੁੱਟਦੇ ਨੇ, ਜਿਹਨੂੰ ਚਪੇੜਾਂ ਨਾਲ ਕੁੱਟਦੇ ਨੇ ਉੱਥੇ, ਇੱਥੇ ਭਗਵੰਤ ਮਾਨ ਜੀ ਨੇ ਜ਼ੈਡ ਪਲੱਸ ਸਿਕਿਉਰਿਟੀ ਦੇਤੀ। ਇੰਨੇ ਲੋਕਾਂ ਨੂੰ ਦਿੱਲੀ ਤੋਂ ਲਿਆ ਕੇ ਰੋਜ਼ਗਾਰ ਦੇ ਦਿੱਤਾ, ਪਰ ਉਹ ਵਿਚਾਰਾ ਭਗਵੰਤ ਮਾਨ ਕੀ ਕਰੇ?
ਕਹਿੰਦੇ ਪੰਜਾਹ ਹਜ਼ਾਰ ਨੌਕਰੀਆਂ ਆਮ ਜਨਤਾ ਦੇ ਘਰਾਂ ਨੂੰ ਮਿਲੀਆਂ, ਆਮ ਲੋਕਾਂ ਨੂੰ ਮਿਲੀਆਂ।
ਹਾਂ ਜੀ, ਮਿਲ ਗਿਆ ਜੀ, ਬਿਲਕੁਲ ਸਹੀ ਕਹਿ ਰਹੇ ਹੋ।
ਸਿਰਸਾ
ਸਿਰਸਾ ਸਾਹਿਬ,
ਸਿਵਾਏ ਲੁੱਟ ਦੇ ਕੁਝ ਨਹੀਂ ਕੀਤਾ ਉਹਨਾਂ ਨੇ।
ਸਿਰਸਾ ਸਾਹਿਬ, ਅੱਜ ਵਿਧਾਨ ਸਭਾ ਦਾ ਸੈਸ਼ਨ ਹੈ।
ਸਿਰਸਾ ਸਾਹਿਬ, ਧਾਲੀਵਾਲ ਸਾਹਿਬ ਨੂੰ ਇੱਕ ਮਹਿਕਮਾ ਦਿੱਤਾ ਗਿਆ ਸੀ
ਉਹ ਵੀ ਖੋਲਿਆ ਗਿਆ
ਸਿਰਸਾ ਸਾਹਿਬ, ਸਿਰਸਾ ਸਾਹਿਬ,
ਜਿਹੜਾ ਐਗਜ਼ਿਸਟ ਹੀ ਨਹੀਂ ਕੀਤਾ, ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ।
ਉਹ ਭਾਈ ਦਿੱਲੀ ਤੋਂ ਆਉਣਗੇ, ਇਹ ਪਤਾ ਕੀ ਗੱਲ ਆ?
ਹੁਣ ਮੈਂ
ਇਹ ਜੋ ਕੌਣ ਆਏ ਨੇ ਦਿੱਲੀ ਤੋਂ, ਮੈਨੂੰ ਪਰਸੋਂ ਦੱਸ ਰਹੇ ਸੀ ਮਨੀਸ਼ ਸਿਸੋਦੀਆ। ਪਤਾ ਕੀ ਪੁੱਛ ਰਿਹਾ ਸੀ ਇੱਥੇ? ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਮਨੀਸ਼ ਸਿਸੋਦੀਆ ਕੀ ਪੁੱਛ ਰਿਹਾ ਸੀ? ਕਹਿੰਦਾ, ये जो अभी हम कह सकते हैं कि अब हम यहां से चावल लेके जाएंगे, जो चावल लगे हुए हैं। ਉਹਨੇ ਕਿਹਾ, ਰਹਿਣ ਦੇ, ਕੋਈ ਸੁਣ ਲੂਗਾ, ਇਹ ਕੁੱਟੂਗਾ, ਇਹ ਚਾਵਲ ਨਹੀਂ ਹੈਗੇ। ਜਿਹਨੂੰ ਇਹ ਨਹੀਂ ਪਤਾ ਚੌਲ ਕੀ ਹੁੰਦੇ ਨੇ, ਜਿਹਨੂੰ ਇਹ ਨਹੀਂ ਪਤਾ ਧਾਨ ਕੀ ਹੈ, ਜਿਹਨੂੰ ਇਹ ਨਹੀਂ ਪਤਾ ਝੋਨਾ ਕੀ ਆ, ਉਹ ਕਹਿੰਦਾ ਮੈਂ ਲੋਕਾਂ ਨੂੰ ਆ ਕੇ ਪੜ੍ਹਾਉਂਗਾ। ਇਹ ਲੋਕਾਂ ਨੇ ਦੁਨੀਆ ਨੂੰ ਪੜ੍ਹਾਤਾ। ਇਸ ਕਰਕੇ ਉਹਨਾਂ ਦਾ ਮਕਸਦ ਕੇਵਲ ਲੁੱਟਣ ਆਏ ਸੀਗੇ। ਤੇ ਜੇ ਅਜੇ ਪੰਜਾਬ ਦੇ ਲੋਕ ਨਹੀਂ ਸਮਝਣਗੇ, ਇਹ ਤੁਹਾਨੂੰ ਲੁੱਟ ਕੇ ਲੁੱਟ ਕੇ ਤੁਹਾਡੇ ਪੰਜਾਬ ਦਾ ਨੁਕਸਾਨ ਇੰਨਾ ਕਰਕੇ ਜਾਣਗੇ ਕਿ ਇਹਨੂੰ ਬਾਅਦ ਚ ਆਬਾਦ ਕਰਨਾ ਮੁਸ਼ਕਲ ਹੈ।
ਸਿਰਸਾ ਸਾਹਿਬ, ਦਿੱਲੀ ਦਿੱਲੀ ਸਰਕਾਰ ਦਾ ਭ੍ਰਿਸ਼ਟਾਚਾਰ ਨੂੰ ਲੈ ਕੇ ਕੀ ਐਕਸ਼ਨ ਹੈਗਾ ਸਰ?
ਉਹ ਕਹਿੰਦੇ ਬਦਲਾਵ ਲਿਆਂਦਾ ਸੀ, ਬਦਲਾਵ ਬਹੁਤ ਵੱਡੇ ਪੱਧਰ ਤੇ ਲਿਆਂਦਾ।
ਭ੍ਰਿਸ਼ਟਾਚਾਰ ਨੂੰ ਲੈ ਕੇ ਕਿਹੜੇ ਕਿਹੜੇ ਫਾਈਲਾਂ ਖੁੱਲਣਗੀਆਂ, ਕਿਹੜੇ ਕਿਹੜੇ ਵਿਭਾਗ ਦੀਆਂ?
ਦੇਖੋ, ਦਿੱਲੀ ਸਾਡਾ, ਦੇਖੋ, ਖਾਲੀ ਇਹ ਲੋਕਾਂ ਦੀ ਕਰਪਸ਼ਨ ਚੈੱਕ ਕਰਨਾ ਨਹੀਂ, ਇੱਕ ਸਾਡਾ ਕ- ਇੱਕ ਇੱਕ ਵਿਸ਼ਾ ਇੱਕ ਪੈਸੇ ਲੁੱਟੇ ਨਹੀਂ, ਉਹਦਾ ਹਿਸਾਬ ਲਾਂਗੇ। ਲੇਕਿਨ ਅਸੀਂ ਪੋਜ਼ਿਟਿਵ ਏਜੰਡੇ, ਅਸੀਂ ਡਿਵੈਲਪਮੈਂਟ ਦੇ ਏਜੰਡੇ ਤੇ ਹਾਂ। ਦਿੱਲੀ ਨੂੰ ਉਜਾੜਿਆ ਗਿਆ, ਉਹਨੂੰ ਜਵਾਬ
ਸਿਰਸਾ ਸਾਹਿਬ, ਜਮਨਾ ਦੀ ਜਮਨਾ ਦੀ ਸਫਾਈ ਸ਼ੁਰੂ ਹੋ ਗਈ ਸੀਗੀ, ਕਿੱਥੇ ਤੱਕ ਪਹੁੰਚ ਗਈ ਹੈ?
ਹੈ।
ਜਮਨਾ ਦੀ ਸਫਾਈ ਸ਼ੁਰੂ ਕੀਤੀ ਸੀ, ਕਿੱਥੇ ਤੱਕ ਪਹੁੰਚ ਗਈ ਹੈ? ਜਮਨਾ ਰਿਵਰ ਕਹਿੰਦੇ। ਜਮਨਾ, ਜਮਨਾ।
ਜੇ ਸਫਾਈ ਕਿੱਥੋਂ ਤੱਕ ਪਹੁੰਚ ਗਿਆ,
ਹਾਂਜੀ ਹਾਂਜੀ, ਕਿਉਂਕਿ ਸੀਐਮ ਬਣਾ ਰੇਖਾ ਹੋਣਾ ਤੋਂ ਪਹਿਲਾਂ ਹੀ ਸਫਾਈ ਸ਼ੁਰੂ ਕਰਾਤੀ ਸੀ ਤੁਸੀਂ ਬੀਜੇਪੀ ਨੇ।
ਇਹ ਜਵਾਬ ਇਹਦਾ ਦੇ ਸਕਦਾ ਮੈਂ? ਉਹ ਬਣਦਾ।
ਅੱਛਾ, ਇੱਕ ਸਵਾਲ ਹੈ ਸਿਰਸਾ ਸਾਹਿਬ।
ਸਿਰਸਾ ਸਾਹਿਬ, ਸਿਰਸਾ ਸਾਹਿਬ, ਤੁਸੀਂ ਗੱਲ ਕੀਤੀ ਵਿਦੇਸ਼ਾਂ 'ਚ ਜਾ ਰਹੇ ਨੌਜਵਾਨ, ਤਿੰਨ ਜਹਾਜ਼ ਆਏ, ਬੜਾ ਰੌਲਾ ਪੈ ਗਿਆ। ਹੁਣ ਤੇ ਅ, ਟਰੰਪ ਸਾਹਿਬ ਨੇ ਇੱਕ ਨਵੀਂ ਨੀਤੀ ਕਰਤੀ ਹੈ, ਪਨਾਮਾ 'ਚ, ਕੋਸਟਾਰੀਕਾ ਤੇ ਗੁਆਟੇਮਾਲਾ, ਉੱਥੇ ਕੈਂਪ ਬਣਾਤੇ ਨੇ, ਉੱਥੇ ਬੰਦਿਆਂ ਨੂੰ ਭੇਜਿਆ ਜਾ ਰਿਹਾ। ਉਹਨਾਂ ਨੂੰ ਹੁਣ ਇਹ ਨਹੀਂ ਪਤਾ ਕਿ ਆਪ ਟਿਕਟਾਂ ਖਰੀਦਣੀਆਂ ਪੈਣਗੀਆਂ ਉਹਨਾਂ ਨੂੰ, ਕਿਆ ਭਾਰਤ ਸਰਕਾਰ ਕਰੇਗੀ ਜਾਂ ਕਿਹੜੀ ਸਰਕਾਰ ਉੱਥੇ ਜਿਹੜੇ ਬੰਦਿਆਂ ਨਾਲ ਰਾਬਤਾ ਕਰੇਗੀ ਜਾਂ।
ਦੇਖੋ, ਮੈਨੂੰ ਵੀ ਨਹੀਂ ਪਤਾ, ਇਹ ਤੇ ਮੈਨੂੰ ਵੀ ਨਹੀਂ ਪਤਾ, ਪਤਾ ਕਰ
ਨਾਲ ਸਿਰਸਾ ਸਾਹਿਬ, ਹਲੇ ਵੀ ਅਹ, ਲੋਕ ਅਹ, ਜਿਹੜੇ ਟਰੈਵਲ ਏਜੰਟ ਆ, ਹਲੇ ਵੀ ਡੰਕੀ ਲਾ ਕੇ ਭੇਜਦੇ ਪਏ।
ਦੇਖੋ, ਕੋਈ ਨਹੀਂ ਜੀ, ਇਹ ਸਾਰੇ ਪੈਸੇ ਦਿੰਦੇ ਨੇ ਟਰੈਵਲ ਏਜੰਟ। ਮਾਫ ਕਰਿਓ, ਵੈਸੇ ਮੈਂ ਕਹਿਣਾ ਚਾਹੁੰਦਾ ਵੀ ਨੱਬੇ ਪਰਸੈਂਟ ਟਰੈਵਲ ਏਜੰਟਾਂ ਦੀਆਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਨੇਤਾਵਾਂ ਨਾਲ ਫੋਟੋਆਂ ਮਿਲ ਜਾਣਗੀਆਂ। ਉਹਨਾਂ ਨੂੰ ਸੰਰਕਸ਼ਣ ਉਹਨਾਂ ਦਾ, ਉਹਨਾਂ ਨੂੰ ਉਹਨਾਂ ਦੇ ਕਰਕੇ ਹੀ ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਵਰਨਾ ਤੁਸੀਂ ਦੱਸੋ, ਇੰਨੇ ਬੱਚਿਆਂ ਦਾ ਇੰਨਾ ਨੁਕਸਾਨ ਹੋ ਜਾਏ ਅਰਬਾਂ ਰੁਪਏ ਦਾ, ਔਰ ਉਹ ਟਰੈਵਲ ਏਜੰਟ ਗੱਡੀਆਂ ਲੈ ਕੇ ਘੁੰਮਦੇ ਫਿਰਨ ਅੱਗੇ ਪਿੱਛੇ ਪੁਲਿਸ।